ਜਿਹੜਾ ਤੁਹਾਡੇ ਪਿੰਡ ਅੱਜ ਮਸਲਾ ਹੋਇਆ ਗੁਰੂ ਘਰ ਦੇ ਵਿੱਚ, ਉਹ ਕੀ ਆ ਜੀ? ਉਹਦੇ ਬਾਰੇ ਡਿਟੇਲ ਨਾਲ ਥੋੜਾ ਜਿਹਾ ਦੱਸਿਓ ਜੀ।
ਗੁਰੂ ਘਰ ਦੇ ਵਿੱਚ ਜੋ ਕਿ ਅੱਜ ਜਿਵੇਂ ਇੱਥੇ ਅਖੰਡ ਪਾਠ ਸਾਹਿਬ ਦਾ ਭੋਗ ਸੀਗਾ, ਉਹਦੇ ਸੰਬੰਧ ਜਦੋਂ ਅਸੀਂ ਪਹੁੰਚੇ ਇੱਥੇ ਵੀ ਇੱਕ ਸਾਡਾ ਡਿਸਪੈਂਸਰੀ ਦਾ ਨਾਲ ਕੰਮ ਚੱਲ ਰਿਹਾ, ਮਿਸਤਰੀ ਲੱਗੇ ਹੋਏ ਸੀ। ਰੋਜ਼ ਰੂਟੀਨ ਦੀ ਤਰ੍ਹਾਂ ਜਿਵੇਂ 8:30 ਵਜੇ ਮਿਸਤਰੀਆਂ ਤੋਂ ਲੇਬਰ ਦਾ ਜਾਂ ਕੰਮ ਅਸੀਂ ਪਤਾ ਕਰਨ ਆਏ। ਜਦੋਂ ਆ ਕੇ ਇੱਥੇ ਦੇਖਿਆ ਵੀ ਇੱਥੋਂ ਕੁਛ ਵੀ ਕੋਈ ਕਿਸੇ ਚੀਜ਼ ਦੀ ਮਰੇ ਹੋਏ ਦੀ ਜਿਵੇਂ ਆਪਾਂ ਕੋਈ ਸਮੈਲ ਆ ਰਹੀ, ਪੁੱਛਿਆ ਯਾਰ ਕੋਈ ਕੁੱਤਾ ਵਗੈਰਾ ਪਰਲੇ ਬੰਨੇ ਮਰੇ ਨਾ, ਕੋਈ ਉਹ ਜਾਨਵਰ ਨਾ ਹੋਵੇ ਤਾਂ ਆਪਾਂ ਦੇਖੀਏ, ਇਹਨੂੰ ਪਾਸੇ ਆਸੇ ਕਰ ਦਈਏ ਵੀ ਅੱਜ ਗੁਰੂ ਸਾਹਿਬ ਦਾ ਵੀ ਆਪਣਾ ਅਖੰਡ ਪਾਠ ਸਾਹਿਬ ਹੋਣਾ।
ਠੀਕ ਹੈ ਜੀ।
ਜਦੋਂ ਜਾ ਕੇ ਵੇਖਿਆ ਤਾਜ਼ੀ ਮਿੱਟੀ ਪੱਟੀ ਹੋਈ ਆ ਤੇ ਉੱਤੇ ਜਾਂ ਕੋਈ ਚੀਜ਼ ਦੱਬੀ ਆ, ਪਤਾ ਕੀਤਾ ਤੇ ਵੀ ਇਹਨਾਂ ਦੇ ਵੀ ਜਿਹੜੇ ਇੱਥੇ ਸੇਵਾਦਾਰ ਹੈਗੇ ਆ ਬਾਬਾ ਸਾਹਿਬ ਸਿੰਘ, ਗੁਲਸ਼ਨ ਸਿੰਘ ਤੇ ਉਹ ਲਾਡੀ, ਉਹਨਾਂ ਕਹਿੰਦੇ ਵੀ ਇਹਨਾਂ ਦਾ ਵੀ ਇੱਕ ਗਾਂ ਦਾ ਉਹਨਾਂ ਦੀ ਕੋਈ ਵੱਛੀ ਜਾਂ ਵੱਛਾ ਕੋਈ ਮਰ ਗਿਆ ਸੀ ਤੇ ਉਹ ਰਾਤ ਦੱਬਤਾ। ਜਦੋਂ ਅਸੀਂ ਉਹਨਾਂ ਨੂੰ ਬੁਲਾ ਕੇ ਪੁੱਛਿਆ ਗਿਆ ਵੀ ਤਾਂ ਇੱਥੇ ਵੱਛਾ ਜਾਂ ਦੱਬਿਆ, ਬਾਬਾ ਜੀ ਕਹਿੰਦੇ ਯਾਰ ਇਹ ਤਾਂ ਫਿਰ ਕੀ ਹੋ ਗਿਆ ਦੱਬਤਾ, ਤੇ ਇਸ ਗੱਲ ਦਾ ਕੀ ਹੈ, ਜਵਾਕਾਂ ਨੇ ਦੱਬਤਾ ਹੋਊਗਾ ਉਸ ਵਿੱਚ ਇਸ ਗੱਲ ਦਾ। ਫਿਰ ਜਦੋਂ ਸਾਰੇ ਨਗਰ ਨੂੰ ਇਸ ਕੰਮ ਕਾਰ ਕੀਤਾ ਵੀ ਇੱਥੇ ਨਿਸ਼ਾਨ ਸਾਹਿਬ ਗੁਰਦੁਆਰਾ ਸਾਹਿਬ ਤੁਸੀਂ ਵੇਖਿਆ ਪਾਠ ਦਾ ਭੋਗ ਪੈਣਾ, ਵੀ ਇਹ ਚੀਜ਼ ਆਪਾਂ ਗੁਰੂ ਘਰ ਦੇ ਵਿੱਚ ਜਾਂਦੇ ਆ ਵੀ ਆਪਣੀ ਮਰਿਆਦਾ ਨੂੰ ਬੇਅਦਬੀ ਹੋਈ ਆ, ਠੇਸ ਪਹੁੰਚੀ ਆ।
ਵੀ ਗੁਰੂ ਦੀ ਬੇਅਦਬੀ।
ਸਾਰੇ ਸੰਸਥਾ ਜਿੰਨੀਆਂ ਵੀ ਆਪਣੇ ਗੁਰੂ ਘਰ ਨਾਲ ਜੁੜੀਆਂ ਸੀ, ਸਭ ਜੁੜੇ ਹੋਏ ਸਾਰੇ ਇੱਥੇ ਆ ਕੇ ਉਹਨਾਂ ਨੇ ਆਪਦੇ ਵੀ ਦੇਖ ਕੇ ਗਏ ਜਾਂ ਤੁਸੀਂ ਦੇਖ ਲਿਆ।
ਤੁਸੀਂ ਐਸਜੀਪੀਸੀ ਨੂੰ ਜਾਣੂ ਕਰਵਾਇਆ ਜੀ ਇਸ ਮਸਲੇ ਤੋਂ?
ਨਹੀਂ ਜੀ, ਅਸੀਂ ਐਸਜੀਪੀਸੀ ਨਾਲ ਮੇਰੀ ਕੋਈ ਡਾਇਰੈਕਟਲੀ ਕੋਈ ਗੱਲ ਨਹੀਂ ਹੋਈ ਵੀ ਕਿਸੇ ਵੀ ਸੰਬੰਧ ਵਿੱਚ। ਵੈਸੇ ਉਹਨਾਂ ਨੂੰ ਫੋਨ ਕਰਕੇ ਇਸ ਗੱਲ 'ਚ ਵੀ ਮੈਸੇਜ ਪਹੁੰਚਾਇਆ ਗਿਆ। ਜਿਵੇਂ ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਜਾਂ ਵੀ ਬੁਲਾਇਆ ਸੀ ਵੀ ਜੋ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ, ਜੋ ਨਗਰ ਕਹਿੰਦਾ, ਪਿੰਡ ਕਹਿੰਦਾ, ਉਸੇ ਨਾਲ ਵੀ ਇਹ ਜਿਹੜੇ ਇਹ ਉਸ ਹਿਸਾਬ ਨਾਲ ਅਸੀਂ ਬੁਲਾਇਆ। ਜਿਵੇਂ ਤੁਸੀਂ ਦੇਖਿਆ ਡਿਪਟੀ ਸਾਹਿਬ, ਐਸਐਚਓ ਸਾਹਿਬ ਜਾਂ ਪੰਨੀ ਵਾਲਾ ਪ੍ਰਸ਼ਾਸਨ ਜੋ ਵੀ ਆਪਣਾ ਆ ਕੇ ਉਹ ਆਪਦੀ ਕਾਰਵਾਈ ਕਰ ਰਿਹਾ ਵਾ।
ਪ੍ਰਸ਼ਾਸਨ ਨੇ ਤੁਹਾਨੂੰ ਭਰੋਸਾ ਦਵਾਇਆ ਵੀ ਇਹਦੇ ਤੇ ਕਾਰਵਾਈ ਹੋਊਗੀ?
ਦੇਖੋ ਬਿਲਕੁਲ ਜੀ, ਪ੍ਰਸ਼ਾਸਨ ਨੇ ਆਖਿਆ ਵੀ ਜੋ ਵੀ ਇਸ ਨਾਲ ਜੁੜਿਆ ਬੰਦਾ, ਜੋ ਉਹਦੇ ਤੇ ਪੂਰੀ ਕਾਰਵਾਈ ਹੋਊਗੀ, ਕੋਈ ਢਿੱਲ ਨਹੀਂ ਕੀਤੀ। ਪ੍ਰਸ਼ਾਸਨ ਨੇ ਸਾਨੂੰ ਇਹ ਵੀ ਕਰਾ ਕੇ ਫਿਰ ਹੀ ਅਸੀਂ ਉੱਥੋਂ ਪੰਨੀਆਂ ਚੌਂਕੀ ਆਏ।
ਇੱਕ ਸਰਪੰਚ ਸਾਹਿਬ, ਜਿਹੜਾ ਸ਼ਰਧਾ ਦੇ ਨਾਂ ਤੇ ਜਿਹੜਾ ਮੰਨ ਲਓ ਗੁਰੂ ਸਾਹਿਬ ਦੀ ਮਰਿਆਦਾ ਲੋਕ ਭੁੱਲ ਜਾਂਦੇ ਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ। ਦੇਖੋ ਜੀ, ਉਹ ਸ਼ਰਧਾ ਮੁਤਾਬਕ ਇਹ ਸਾਡਾ ਬਾਬਾ ਮੋਹਨ ਦਾਸ ਜੀ ਦਾ ਡੇਰਾ ਸੀਗਾ।
ਠੀਕ ਹੈ ਜੀ।
ਉਹਨਾਂ ਨੂੰ ਜਿਵੇਂ ਸਾਹਿਬ ਸਿੰਘ ਬਾਬਾ ਜੀ ਨੇ ਇੱਥੇ ਵੀ ਡੇਰੇ ਦੀ ਦੇਖਭਾਲ ਵਾਸਤੇ, ਸੇਵਾ ਸੰਭਾਲ ਵਾਸਤੇ ਦਿੱਤਾ ਸੀ।
ਸੇਵਾ ਸੰਭਾਲ। ਠੀਕ ਹੈ ਜੀ।
ਪਰ ਉਹ ਇਹ ਪੰਚਾਇਤ ਦੀ ਜਗ੍ਹਾ ਨੂੰ ਕਬਜ਼ਾ ਹੀ ਕਰਕੇ ਮੰਨ ਚੁੱਕੇ ਸੀ। ਮਗਰਲੇ 10 ਦਿਨ ਤੋਂ, ਮਗਰਲੇ ਕਿ 2 ਮਹੀਨੇ ਤੋਂ ਅਸੀਂ ਡਿਸਪੈਂਸਰੀ ਦਾ ਵੀ ਪ੍ਰੋਸੈਸ ਸਾਡਾ ਚੱਲ ਰਿਹਾ, ਮਹਿਕਮੇ ਨੇ ਪਾਸ ਕਰਕੇ ਬਣਾ ਕੇ ਸਭ ਕੁਝ ਨਿਸ਼ਾਨਦੇਹੀ ਕਰਕੇ ਅਸੀਂ ਕਰ ਲਏ। ਬਾਬਾ ਜੀ ਉਸ ਗੱਲ ਨੂੰ ਬੰਨ ਹੀ ਨਹੀਂ ਦੇ ਰਹੇ ਸੀ ਵੀ ਡਿਸਪੈਂਸਰੀ ਮੈਂ ਬੰਨ ਨਹੀਂ ਦਿੱਤਾ, ਮੇਰੀ ਮਲਕੀਅਤ ਆ। ਇਹਦੇ ਵਿੱਚ ਉਹ ਕੋਰਟ ਵਿੱਚ ਵੀ ਗਏ। ਅੱਜ ਸਵੇਰੇ ਜਦੋਂ ਸਾਨੂੰ ਇੱਥੇ ਸੱਦਿਆ, ਪਿੰਡ 'ਚ ਅਨਾਊਂਸਮੈਂਟ ਇਸ ਗੱਲ ਕੀਤੀ, ਮੈਂ ਕੋਰਟ ਤੋਂ ਸਟੇ ਲੈ ਆਇਆ ਵੀ ਸਰਪੰਚ ਸਾਹਿਬ ਆ ਕੇ ਦੇਖੋ। ਜਦੋਂ ਉਸੇ ਸਬੰਧ 'ਚ ਅਸੀਂ ਨਾਲੇ ਮਿਸਤਰੀ ਦਾ ਕੰਮ ਨਾਲੇ ਸਟੇ ਦੇਖਣ ਆਏ, ਐਵੇਂ ਵੀ ਕੋਈ ਸਟੇ ਨਹੀਂ, ਕਿਸੇ ਗੱਲ ਦੀ ਕੋਈ ਗੱਲਬਾਤ ਨਹੀਂ, ਇਹ ਇੱਕ ਕਬਜ਼ਾ ਕਰ ਰਿਹਾ। ਸਾਰੇ ਤੁਹਾਨੂੰ ਵੀਡੀਓ ਵੀ ਦਵਾਂਗੇ, ਸਭ ਕੁਝ ਦੱਸਾਂਗੇ, ਸਭ ਵੀ ਟਰੈਕਟਰ, ਰੂੜੀ, ਸਾਧਨ, ਗਾਂ, ਮੱਝ, ਜੋ ਸਾਰੇ ਕੁਝ ਇਹਨਾਂ ਦੇ ਇਸ ਵੀ ਕਰਨ ਤੇ ਉਹ ਕਰਨ ਲਈ ਆਪਦੇ ਨਿੱਜੀ ਸਵਾਰਥਾਂ ਲਈ ਵਰਤ ਰਹੇ। ਤੁਸੀਂ ਬਾਕੀ ਸਾਰੀ ਵੀਡੀਓ ਬਣਾ ਕੇ ਵੇਖ ਲਓ ਜੀ।
ਇੱਕ ਨਾ ਜੀ ਲੋਕਾਂ ਵੱਲੋਂ ਇਹ ਦੋਸ਼ ਲਾਇਆ ਜਾ ਰਿਹਾ ਵੀ ਇੱਥੇ ਸ਼ਰਾਬ ਵਗੈਰਾ ਵੀ ਪੀਂਦੇ ਸੀ, ਇਹ ਕਿੰਨੀ ਕੁ ਸੱਚਾਈ ਹੈ?
ਬਿਲਕੁਲ ਜੀ, ਬਿਲਕੁਲ ਜੀ, ਸ਼ਰਾਬ ਵਗੈਰਾ ਦਾ ਡੇਲੀ ਤਾਂ ਨਹੀਂ ਕੁਝ ਵੀ ਕਹਿ ਸਕਦੇ ਵੀ ਮਗਰਲੇ ਦਿਨੀ ਕੁਝ ਦਿਨਾਂ 'ਚ ਇੱਕ ਇੱਥੇ ਰਾਤ ਨੂੰ ਜਦੋਂ ਆ ਕੇ ਕੋਈ ਸੰਗਤਾਂ ਨੇ ਦੱਸਿਆ ਵੀ ਇੱਕ ਕੋਈ ਬਾਹਰੋਂ ਸਿੰਘ ਆਇਆ ਜੋ ਸ਼ਰਾਬ ਪੀ ਰਿਹਾ, ਉਹਦੀ ਵੀਡੀਓ ਵੀ ਬਣਾਈ, ਉਹਨੂੰ ਆ ਗਿਆ। ਫਿਰ ਬਾਬਾ ਜੀ ਉਸ ਗੱਲ ਦੀ ਜਿਵੇਂ ਕਿ ਵੀ ਆਪਾਂ ਮਾਫੀ ਮੰਗ ਲਈ ਵੀ ਇਹ ਗਲਤੀ ਹੋ ਗਈ, ਜੋ ਹੋ ਗਈ, ਉਸ ਤੋਂ ਬਾਅਦ ਉਹਨੂੰ ਛੱਡ ਦਿੱਤਾ ਗਿਆ। ਪਰ ਉਹ ਜਦੋਂ ਉਹਦੀ ਵੀਡੀਓ ਵਗੈਰਾ ਸਭ ਕੁਝ ਹੈਗੀ, ਤੁਹਾਨੂੰ ਉਹ ਦੇ ਦਿੰਦੇ।
ਠੀਕ ਹੈ ਜੀ। ਤਾਂ ਜਿਹੜਾ ਤੁਸੀਂ ਇਹ ਜਿਹੜਾ ਮਸਲੇ ਨੂੰ ਮੰਨ ਲਓ ਇਹ ਜਿਹੜਾ ਤੁਹਾਡਾ ਨਗਰ ਸਾਰਾ ਸਾਥ ਦੇ ਰਿਹਾ ਇਸ ਦੇ ਵਿੱਚ?
ਬਿਲਕੁਲ ਜੀ, ਨਗਰ ਹਰ ਇੱਕ ਬੰਦਾ ਹਰ ਇੱਕ ਇਸ ਗੱਲ ਨੂੰ ਆਖਿਆ, ਸ਼ਰਧਾ ਨਾਲ ਜੁੜਿਆ ਹਰ ਬੰਦਾ ਆਂਦਾ ਵੀ ਇਹ ਬਹੁਤ ਗਲਤ ਹੋਇਆ ਵੀ ਗੁਰੂ ਘਰ ਦੀ ਮਰਿਆਦਾ ਮੁਤਾਬਕ ਉੱਥੇ ਪਸ਼ੂ ਨੂੰ ਜਾਂ ਆਪਾਂ ਕਿਸੇ ਜਾਨਵਰ ਦੀ ਕਿਤੇ ਕੁਦਰਤੀ ਮੌਤ ਹੋ ਜਾਂਦੀ ਆ, ਉਹਨੂੰ ਆਪਣਾ ਇੱਥੇ ਹੋਣਾ ਨਹੀਂ ਚਾਹੀਦਾ ਇਹ ਕੰਮ।
ਇੱਕ ਸਰਪੰਚ ਸਾਹਿਬ, ਅਸੀਂ ਤੁਹਾਡੀ ਸ਼ਲਾਘਾ ਕਰਦੇ ਹਾਂ ਇਸ ਕਰਕੇ ਵੀ ਜਿਹੜਾ ਤੁਸੀਂ ਹਸਪੀਟਲ ਬਣਾ ਰਹੇ ਹੋ, ਕਿਉਂਕਿ ਆਪਾਂ ਨੂੰ ਜਿਹੜਾ ਪਿੰਡਾਂ ਨੂੰ ਇਹ 20-20 ਕਿਲੋਮੀਟਰ ਦੀ ਰੇਂਜ ਦੇ ਵਿੱਚ ਸਾਰੇ ਹਸਪੀਟਲ ਪੈਂਦੇ ਆ, ਤਾਂ ਇਹ ਬੜੀ ਸਮੱਸਿਆ ਦਾ ਆਪਾਂ ਨੂੰ ਸਾਹਮਣਾ ਕਰਨਾ ਪੈਂਦਾ ਸੀ ਵੀ ਜਿਹੜਾ ਮਰੀਜ਼ ਦੇ ਸੱਟ ਪੇਟ ਵਗੈਰਾ ਲੱਗਦੀ ਸੀ ਤੇ ਆਪਾਂ ਨੂੰ ਭੱਜਣਾ, ਮੰਨ ਲਓ ਜਾਣਾ ਬਹੁਤ ਔਖਾ ਸੀਗਾ।
ਬਿਲਕੁਲ ਜੀ।
ਇਹ ਕਿੰਨੇ ਦੂਸਰਾ ਬੈੱਡ ਦਾ ਜਿਹੜਾ ਹਸਪੀਟਲ ਬਣਾ ਰਹੇ ਹੋ ਜੀ?
ਇਹ ਤਾਂ ਸਰਕਾਰ ਦੀ ਸ਼ਲਾਘਾਯੋਗ ਆ, ਜਿਨ੍ਹਾਂ ਨੂੰ ਅਸੀਂ ਅਪਰੋਚ ਕੀਤੀ, ਉਹਨਾਂ ਨੇ ਸਾਨੂੰ ਇਸ ਹਸਪੀਟਲ ਨੂੰ ਬਣਾਉਣ ਦੀ ਜੋ ਪੂਰੀ ਮਾਨਤਾ ਕੀਤੀ। ਇਹ ਜੋ ਪਲਾਨ ਆ ਉਹਦੇ ਮੁਤਾਬਕ, ਨਕਸ਼ੇ ਮੁਤਾਬਕ ਸਭ ਕੁਝ ਇਹਨੂੰ ਤਿੰਨ ਮੰਜ਼ਿਲਾ ਬਣਾਉਣ ਦੀ ਪ੍ਰਪੋਜ਼ਲ ਤਿਆਰ ਕੀਤੀ ਆ। ਪਰ ਫਿਲਹਾਲ ਇਸ ਟਾਈਮ ਇੱਕ ਮੰਜ਼ਿਲ ਬਣਾ ਰਿਹਾ, ਜੋ ਉਹਨਾਂ ਨੇ ਲਿਫਟ ਲਈ ਜਾਂ ਪੌੜੀਆਂ ਲਈ ਬਾਹਰ ਸਾਰਾ ਕੁਝ ਦਿੱਤਾ ਸਭ। ਤਾਂ ਹੀ ਸਾਨੂੰ ਇੰਨੀ ਜਗ੍ਹਾ ਦੀ ਜ਼ਰੂਰਤ ਸੀ ਵੀ ਆਉਣ ਵਾਲੇ ਟਾਈਮ ਵਿੱਚ ਜਿਵੇਂ ਕਿ ਆਪਾਂ ਨੂੰ ਪਤਾ ਆਪਣੀ ਮੰਗ ਵਧਦੀ ਜਾਈ, ਹਰ ਇੱਕ ਹਸਪੀਟਲ ਜਦੋਂ ਵੀ ਆਪਾਂ ਪ੍ਰਾਈਵੇਟ ਹਸਪੀਟਲ ਜਾਂਦੇ ਆ ਬਹੁਤ ਜ਼ਿਆਦਾ ਰਸ਼ ਆ ਹੁੰਦਾ, ਸਰਕਾਰੀ ਹਸਪੀਟਲ ਬਣ ਰਿਹਾ, ਸਾਰਾ ਕੁਝ ਇਲਾਜ, ਟੈਸਟ ਵਗੈਰਾ ਸਭ ਕੁਝ ਇੱਥੇ ਹੋਣੇ ਫ੍ਰੀ ਠੀਕ ਹੈ।
ਠੀਕ ਹੈ ਜੀ। ਤੇ ਤੁਸੀਂ ਆਸੇ-ਪਾਸੇ ਦੀ ਸੰਗਤ ਨੂੰ ਜਾਂ ਪੰਚਾਇਤਾਂ ਨੂੰ ਕੀ ਕਹਿਣਾ ਚਾਹੋਗੇ ਵੀ ਤੁਸੀਂ ਮੰਨ ਲਓ ਸਹਿਯੋਗ ਵਾਸਤੇ ਉਹਨਾਂ ਤੋਂ ਸਹਿਯੋਗ ਮੰਗਣਾ ਜਾਂ ਤੁਸੀਂ ਆਪ ਦੇ ਲੈਵਲ ਤੇ ਹੀ ਇਹ ਕਰੋਗੇ?
ਬਿਲਕੁਲ ਜੀ, ਕੱਲਾ ਕੌਣ ਦਾ ਆਸੇ-ਪਾਸੇ ਦੇ ਨਗਰ ਨੂੰ ਜਾਂ ਸਾਰੇ ਮੇਰੇ ਆਪ ਦਾ ਨਗਰ ਬਹੁਤ ਸਹਿਯੋਗ ਕਰ ਰਿਹਾ। ਆਸੇ ਪਾਸੇ ਤੇ ਮੈਂ ਇਹੀ ਕਰ ਰਿਹਾ ਵੀ ਇਹ ਜਿਹੜਾ ਹਸਪੀਟਲ ਬਣਿਆ ਤਿੰਨ ਪਿੰਡਾਂ ਦਾ ਬਣ ਰਿਹਾ, ਕਰਮਪੱਟੀ, ਰਾਣੀਵਾਲਾ ਤੇ ਰੱਤਾ ਟਿੱਬਾ।
ਠੀਕ ਹੈ। ਠੀਕ ਹੈ।
ਅਸੀਂ ਉਹਨਾਂ ਨੂੰ ਆਂਦਾ ਵੀ ਇੱਥੇ ਆ ਕੇ ਆਪਾਂ ਪਹੁੰਚੀਏ, ਇਹਦੇ ਨਾਲ ਆਪਾਂ ਸਹਿਯੋਗ ਨਾਲ ਇਹਨੂੰ ਬਿਲਡਿੰਗ ਨੂੰ ਪੂਰਾ ਪ੍ਰੋਪਰ, ਪ੍ਰਸ਼ਾਸਨ ਵੀ ਪੂਰਾ ਸਾਥ ਦੇ ਰਿਹਾ, ਸਰਕਾਰ ਵੀ ਦੇ ਰਹੀ ਆ, ਬਾਕੀ ਨਗਰ ਦਾ ਬਹੁਤ ਯੋਗਦਾਨ ਹੈ ਇਸ ਵਿੱਚ ਵੀ ਉਹਨਾਂ ਨੂੰ ਵੀ ਆਂਦਾ ਵੀ ਸਾਡੇ ਨਾਲ ਯੋਗਦਾਨ ਦੇਣ ਇਸ ਵਿੱਚ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਅਸੀਂ ਆਸ ਕਰਦੇ ਹਾਂ ਵੀ ਜਿਹੜਾ ਤੁਹਾਡਾ ਇਹ ਜਿਹੜਾ ਭਾਈਚਾਰਾ ਪਿਆਰ ਆ ਪਿੰਡ ਦੇ ਵਿੱਚ ਐਵੇਂ ਹੀ ਬਰਕਰਾਰ ਰਵੇ, ਤਾਂ ਤੁਸੀਂ ਚੰਗੇ ਕੰਮਾਂ ਦੇ ਵਿੱਚ ਪਹਿਲ ਕਦਮੀ ਕਰਦੇ ਰਹੋ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਤੁਹਾਡਾ ਜੀ ਇੱਥੇ ਆਉਣ ਜੀ।
ਹਾਂਜੀ ਅੰਕਲ ਜੀ, ਜਿਹੜਾ ਅੱਜ ਇੱਥੇ ਗੁਰਦੁਆਰਾ ਸਾਹਿਬ ਕੀ ਮਸਲਾ ਹੋਇਆ ਜੀ, ਅੱਜ ਜਿਹੜਾ ਰੌਲਾ ਪਿਆ ਜੀ ਇੱਥੇ?
ਇੱਥੇ ਰੌਲਾ ਪਿਆ ਜੀ, ਇੱਥੇ ਹਸਪਤਾਲ ਜਮਾ ਕੀ ਮਨਜ਼ੂਰ ਹੋਇਆ।
ਠੀਕ ਹੈ ਜੀ।
ਤੇ ਸਰਪੰਚ ਸਾਹਿਬ ਨੇ ਮਨਜ਼ੂਰ ਕਰਾਇਆ।
ਠੀਕ ਹੈ ਜੀ।
ਤੇ ਇਹ ਲੰਗਰ ਹਾਲ ਹੈ ਨਹੀਂਗਾ, ਲੰਗਰ ਹਾਲ ਇੱਥੇ ਕੋਈ ਨਹੀਂ ਆ। ਸ਼ੈੱਡ ਸਾਹਮਣੇ ਵੇਖ ਲਓ, ਕਿਸੇ ਬੰਨੇ ਰੂੜੀ ਲੱਗੀ, ਕਿਸੇ ਬੰਨੇ ਕੁਝ ਲੱਗਾ। ਤੇ ਲਿਆ ਕੇ ਇੱਥੇ ਇਹਨਾਂ ਵੀ ਦੇਗਾਂ ਪੁੱਟ ਲਈਆਂ।
ਠੀਕ ਹੈ ਜੀ।
ਹਾਂਜੀ, ਤੇ ਰੋਕ ਲਾਉਂਦੇ ਆ ਵੀ ਸਾਡਾ ਥਾਂ ਵਾ।
ਠੀਕ ਹੈ। ਇਹ ਜਿਹੜਾ ਥਾਂ ਇਹ ਹੈ ਪੰਚਾਇਤੀ ਆ ਕਿ ਮੰਨ ਲਓ?
ਇਹ ਪੰਚਾਇਤੀ ਆ ਜੀ, ਮਿਣਿਆ ਥਾਂ ਵਾ, ਇੱਧਰ ਨਿਸ਼ਾਨੀਆਂ ਲੱਗੀਆਂ, ਪੱਥਰ ਲੱਗੇ ਆ। ਪਹਿਲਾਂ ਮਿਣਤੀ ਕਰਾਈ, ਫੇਰ ਸ਼ੁਰੂ ਕੀਤੀ।
ਪਰਸੋਂ ਮਿਣਤੀ ਕਰਾਈ ਆ।
ਹਾਂਜੀ।
ਅੱਛਾ ਜੀ, ਪਰਸੋਂ।
ਪਰਲੇ ਦਾ ਸਾਰੇ ਖੰਭੇ ਲਾ ਗਏ।
ਠੀਕ ਹੈ।
ਪਰਲੇ ਇੱਧਰ 16 ਫੁੱਟ ਆ ਗਈ ਹੈ ਸਰਕਾਰੀ ਥਾਂ, ਇੱਧਰਲੇ ਬੰਨੇ 4 ਫੁੱਟ ਉਤਰ ਗਈ ਪੈਲੀ ਥੱਲੇ।
ਜਿਹੜਾ ਪਿੰਡ ਆ, ਮੰਨ ਲਓ ਨਗਰ ਆ ਸਾਰਾ ਰੱਤਾ ਟਿੱਬਾ, ਉਹ ਹਸਪਤਾਲ ਬਣਾਉਣ ਦੇ ਵਿੱਚ ਸਾਰਾ ਪਿੰਡ ਰਾਜੀ ਆ ਜੀ?
ਹਾਂਜੀ ਹਾਂਜੀ। ਸਾਰਾ ਪਿੰਡ ਰਾਜੀ ਆ ਜੀ, ਸਾਰਾ ਟੋਟਲ ਦੋ ਤਿੰਨ ਲਾਗੇ ਆਂਢ ਗੁਆਂਢ ਵੀ ਰਾਜੀ ਆ ਤੇ ਸੁੱਖ ਬਣ ਜੂਗਾ ਕਿਸੇ ਨੂੰ।
ਨਹੀਂ ਨਹੀਂ, ਬਹੁਤ ਵਧੀਆ ਗੱਲ ਆ ਜੀ। ਜਿਹੜੀ ਮੰਨ ਲਓ ਜੇ ਹਸਪਤਾਲ ਬਣਦਾ ਤਾਂ ਜਿਹੜਾ ਮੰਨ ਲਓ ਦੂਰ ਦੁਰਾਡੇ ਲੋਕ ਇਲਾਜ ਕਰਵਾਉਣ ਜਾਂਦੇ ਆ, ਤਾਂ ਉਹੀ ਇਲਾਜ ਇੱਥੇ ਹੋਊਗਾ। ਆਪਣੇ ਜਿਹੜੇ ਐਕਸੀਡੈਂਟ ਵਗੈਰਾ ਰੋਡ ਤੇ ਹੁੰਦੇ ਆ, ਉਹ ਆਪਾਂ ਨੂੰ ਸਾਨੂੰ ਮਲੋਟ ਜਾਂ ਮੁਕਤਸਰ, ਅਬੋਹਰ ਜਾਣਾ ਪੈਂਦਾ, 20, 30, 30 ਕਿਲੋਮੀਟਰ ਸਾਨੂੰ ਇੱਥੋਂ ਸ਼ਹਿਰ ਪੈਂਦੇ ਆ। ਜੇ ਇੱਥੇ ਸਾਡੇ ਚੰਗਾ ਹਸਪੀਟਲ ਬਣਾਉਂਦੀ ਆ ਪੰਚਾਇਤ, ਤਾਂ ਉਹ ਬਹੁਤ ਵਧੀਆ ਸ਼ਲਾਘਾਯੋਗ ਕੰਮ ਆ, ਤਾਂ ਬਣਨਾ ਚਾਹੀਦਾ।
ਵੇਖੋ ਜੀ, ਰੋਕ ਲਾਉਣ ਦਾ ਤੇ ਇਹਦੇ 'ਚ ਕਿਸੇ ਦਾ ਕੰਮ ਹੀ ਨਹੀਂ। ਜਦੋਂ ਪੰਚਾਇਤੀ ਜਗ੍ਹਾ, ਸਰਕਾਰੀ ਜਗ੍ਹਾ ਮਿਣਤੀ ਹੋਈ ਆ, ਮਿਣਤੀ ਤੋਂ ਬਾਅਦ 'ਚ ਮਨਜ਼ੂਰ ਹੋਇਆ ਸਰਕਾਰ ਤੋਂ।
ਨਿਸ਼ਾਨਗਿਰੀ ਮਹਿਕਮਾ ਦੇ ਗਿਆ।
ਹਾਂਜੀ। ਤੇ ਫਾਇਦਾ ਕਈ ਤੇ ਸਾਧਨ ਤੋਂ ਰਹਿ ਜਾਂਦੇ ਗਰੀਬ ਆਦਮੀ।
ਰਹਿ ਜਾਂਦਾ ਜੀ।
ਇੱਥੇ ਹੁਣ ਐਂਬੂਲੈਂਸ ਬਕਾਇਦਾ ਮਿਲੂਗੀ।
ਹਾਂਜੀ ਹਾਂਜੀ।
ਐਂਬੂਲੈਂਸ ਵੀ ਸਰਕਾਰੀ ਮਿਲਣੀ ਆ, ਫਾਇਰ ਬ੍ਰਿਗੇਡ ਦੀ ਗੱਡੀ ਪਾਣੀ ਵਾਲੀ ਮੌਜੂਦਾ ਹਰ ਟਾਈਮ।
ਠੀਕ ਹੈ ਜੀ।
10 ਬੈੱਡ ਆਉਣੇ ਆ ਇੱਥੇ।
ਠੀਕ ਹੈ ਜੀ।
ਪੂਰੇ ਦੋ ਡਾਕਟਰ ਹਰ ਟਾਈਮ।
ਇੱਕ ਮੰਜ਼ਲੀ, ਦੂਜੀ ਵਾਰੀ ਨੂੰ ਦੋ ਮੰਜ਼ਲੀ ਉੱਪਰ ਵੀ ਬਣ ਸਕਦੀ ਹੈ।
ਨਹੀਂ ਨਹੀਂ, ਬਹੁਤ ਵਧੀਆ ਗੱਲ ਆ।
ਘੰਟੇ ਡਾਕਟਰ ਦੋ।
ਆਪਣੇ ਨੇੜੇ ਆਲਮ ਵਾਲੇ ਆ ਜੀ ਹਸਪੀਟਲ, ਜਾਂ ਮਲੋਟ, ਮੁਕਤਸਰ, ਅਬੋਹਰ ਆ ਜੀ। ਹੋਰ ਨੇੜੇ ਆਪਣੇ ਕੋਈ ਸਾਡੇ ਸ਼ੇਰੇ ਵਾਲੇ ਆ ਜੀ। ਇਹ ਸਾਡੇ ਤੋਂ ਸਾਰੇ 20-20 ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦੇ ਆ।
ਉਹ ਤਾਂ ਸਵਾਰੀ ਵਾਲਾ ਬੰਦਾ ਹੀ ਲਿਜਾ ਸਕਦਾ।
ਗਰੀਬ ਦੀ ਪਹੁੰਚ ਤੋਂ ਦੂਰ ਆ।
ਦੂਰ ਆ ਜੀ।
ਆਪਣੇ ਵਰਗਾ ਗਰੀਬ ਬੰਦਾ ਕਾਹਤੇ ਲਿਜਾਵੇ?
ਚਲੋ ਅਸੀਂ ਵੀ ਅਪੀਲ ਕਰਦੇ ਆ ਬਾਬਾ ਜੀ ਨੂੰ ਵੀ ਜਾਂ ਨਗਰ ਨਿਵਾਸੀਆਂ ਨੂੰ ਇਸ ਦੇ ਵਿੱਚ ਸਹਿਯੋਗ ਦੇਣਾ ਚਾਹੀਦਾ ਤੇ ਹਸਪੀਟਲ ਇਹ ਜਿਹੜਾ ਬਣਨਾ ਚਾਹੀਦਾ ਜੀ।
ਕਈ ਵਾਰੀ ਸਾਧਨ ਮਿਲਦਾ ਹੀ ਨਹੀਂ।